ਸੁਰਿੰਦਰ ਸਿੰਘ ਬੜਾ ਹੀ ਸਿਆਣਾ ਬੰਦਾ ਸੀ। ਇੱਕ ਦਿਨ ਉਸਨੇ ਹਲਵਾ ਬਣਾਇਆ ਅਤੇ ਉਸਨੂੰ ਦੋ ਕਟੋਰਿਆਂ ਦੇ ਵਿੱਚ ਪਾ ਲਿਆ ਤੇ ਇੱਕ ਕਟੋਰੇ ਦੇ ਉੱਪਰ ਦੋ ਬਦਾਮ ਰੱਖੇ ਹੋਏ ਸਨ ਅਤੇ ਦੂਜੇ ਕਟੋਰੇ ਉੱਪਰ ਕੁਝ ਵੀ ਨਹੀਂ ਸੀ। ਫਿਰ ਉਸਨੇ ਆਪਣੇ ਪੁੱਤਰ ਮਨਪ੍ਰੀਤ ਨੂੰ ਆਵਾਜ਼ ਮਾਰੀ ਤੇ ਆਪਣੇ ਕੋਲ ਬੁਲਾਇਆ ਅਤੇ ਫਿਰ ਦੋਹਾਂ ਕਟੋਰਿਆਂ ਵਿੱਚੋਂ ਇੱਕ ਕਟੋਰਾ ਚੁਣਨ ਵਾਸਤੇ ਉਸਨੂੰ ਆਖਿਆ। ਉਦੋਂ ਦੇ ਪੁਰਾਣੇ ਸਮੇਂ ਵਿੱਚ ਗਰੀਬ ਲੋਕਾਂ ਦੇ ਘਰ ਬਦਾਮ ਹੋਣਾ ਬੜੀ ਮੁਸ਼ਕਲ ਗੱਲ ਸੀ ਅਤੇ ਮਸਾਂ ਹੀ ਕਿਤੇ ਦੇਖਣ ਨੂੰ ਮਿਲਦੇ ਸਨ। ਮਨਪ੍ਰੀਤ ਨੇ ਫਟਾਫਟ ਉਹ ਕਟੋਰਾ ਚੁਣ ਲਿਆ ਜਿਸ ਦੇ ਉੱਪਰ ਦੋ ਬਦਾਮ ਰੱਖੇ ਹੋਏ ਸਨ ਅਤੇ ਮਨ ਹੀ ਮਨ ਆਪਣੇ ਆਪ ਨੂੰ ਬੜਾ ਹੀ ਹੁਸ਼ਿਆਰ ਅਤੇ ਬੁੱਧੀਮਾਨ ਸਮਝ ਰਿਹਾ ਸੀ ਅਤੇ ਫਿਰ ਉਹ ਛੇਤੀ ਨਾਲ ਹਲਵੇ ਉੱਪਰੋਂ ਬਦਾਮ ਚੁੱਕ ਕੇ ਖਾਣ ਲੱਗ ਗਿਆ। ਪਰ ਮਨਪ੍ਰੀਤ ਉਦੋਂ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਜਦੋਂ ਉਸਨੇ ਦੇਖਿਆ ਕਿ ਉਸਦੇ ਪਿਤਾ ਜੀ ਦੇ ਕਟੋਰੇ ਦੇ ਹੇਠਾਂ ਚਾਰ ਬਦਾਮ ਲੁਕੇ ਹੋਏ ਸਨ। ਹੁਣ ਮਨਪ੍ਰੀਤ ਆਪਣੇ ਕਾਹਲੀ ਵਿੱਚ ਲਏ ਹੋਏ ਫੈਸਲੇ 'ਤੇ ਪਛਤਾ ਰਿਹਾ ਸੀ ਅਤੇ ਮਨ ਹੀ ਮਨ ਆਪਣੇ ਆਪ ਨੂੰ ਕੋਸ ਰਿਹਾ ਸੀ ਕਿ ਕਾਸ਼। ਮਨਪ੍ਰੀਤ ਦੇ ਪਿਤਾ ਜੀ ਮੁਸਕਰਾਏ ਅਤੇ ਮਨਪ੍ਰੀਤ ਨੂੰ ਇਹ ਗੱਲ ਯਾਦ ਰੱਖਣ ਲਈ ਕਿਹਾ ਕਿ ਜੋ ਸਾਨੂੰ ਅੱਖਾਂ ਨਾਲ ਦਿਖਾਈ ਦਿੰਦਾ ਹੈ, ਹਮੇਸ਼ਾ ਉਹੀ ਸੱਚ ਨਹੀਂ ਹੁੰਦਾ। ਸੁਰਿੰਦਰ ਨੇ ਆਪਣੇ ਬੇਟੇ ਮਨਪ੍ਰੀਤ ਨੂੰ ਸਮਝਾਇਆ ਕਿ ਜੇਕਰ ਤੁਸੀਂ ਮਤਲਬੀ ਬਣਨ ਦੀ ਜਾਂ ਸਵਾਰਥ ਰੱਖਣ ਦੀ ਆਦਤ ਬਣਾ ਲਓਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਜਿੱਤ ਨਹੀਂ ਸਕਦੇ। ਤੁਸੀਂ ਜਿੱਤਣ ਦੇ ਬਾਵਜੂਦ ਵੀ ਹਾਰ ਜਾਓਗੇ। ਅਗਲੇ ਦਿਨ ਫਿਰ ਤੋਂ ਮਨਪ੍ਰੀਤ ਦੇ ਪਿਤਾ ਸੁਰਿੰਦਰ ਨੇ ਹਲਵਾ ਬਣਾਇਆ ਅਤੇ ਉਸਨੂੰ ਦੋ ਕਟੋਰਿਆਂ ਵਿੱਚ ਪਾ ਕੇ ਮੇਜ਼ ਉੱਪਰ ਰੱਖ ਦਿੱਤਾ ਅਤੇ ਉਸੇ ਤਰ੍ਹਾਂ ਫਿਰ ਤੋਂ ਇੱਕ ਕਟੋਰੇ ਵਿੱਚ ਦੋ ਬਦਾਮ ਸਨ ਅਤੇ ਦੂਸਰੇ ਵਿੱਚ ਨਹੀਂ ਸਨ। ਇਸ ਵਾਰ ਮਨਪ੍ਰੀਤ ਨੇ ਕੱਲ੍ਹ ਵਾਲੀ ਗੱਲ ਨੂੰ ਯਾਦ ਰੱਖਦਿਆਂ ਹੋਇਆਂ ਉਹ ਕਟੋਰਾ ਚੁਣਿਆ ਜਿਸ ਦੇ ਉੱਪਰ ਬਦਾਮ ਨਹੀਂ ਰੱਖੇ ਹੋਏ ਸਨ। ਪਰ ਇਸ ਵਾਰ ਫਿਰ ਉਸ ਦੇ ਪੱਲੇ ਪਛਤਾਵਾ ਹੀ ਪਿਆ, ਕਿਉਂਕਿ ਉਸ ਦੇ ਕਟੋਰੇ ਦੇ ਹੇਠਾਂ ਇੱਕ ਵੀ ਬਦਾਮ ਉਸ ਨੂੰ ਨਾ ਮਿਲਿਆ। ਮਨਪ੍ਰੀਤ ਦੇ ਪਿਤਾ ਮੁਸਕਰਾਏ ਅਤੇ ਮਨਪ੍ਰੀਤ ਨੂੰ ਫਿਰ ਤੋਂ ਇੱਕ ਗੱਲ ਸਮਝਾਈ ਕਿ ਮੇਰੇ ਬੱਚੇ, ਤੁਹਾਨੂੰ ਹਮੇਸ਼ਾ ਆਪਣੇ ਤਜਰਬਿਆਂ 'ਤੇ ਭਰੋਸਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਕਦੇ-ਕਦੇ ਜ਼ਿੰਦਗੀ ਤੁਹਾਡੇ ਨਾਲ ਧੋਖਾ ਵੀ ਕਰ ਸਕਦੀ ਹੈ ਜਾਂ ਤੁਹਾਡੇ ਨਾਲ ਕੋਈ ਗਹਿਰੀ ਚਾਲ ਖੇਡ ਸਕਦੀ ਹੈ। ਕਦੇ ਵੀ ਸਥਿਤੀਆਂ ਤੋਂ ਦੁਖੀ ਨਾ ਹੋਵੋ। ਜ਼ਿੰਦਗੀ ਵਿੱਚ ਤਜਰਬੇ ਨੂੰ ਸਿੱਖਣ ਦੇ ਤਜਰਬੇ ਵਜੋਂ ਸਮਝੋ, ਜੋ ਕਿ ਕਿਸੇ ਵੀ ਕਿਤਾਬ ਵਿੱਚੋਂ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਤੀਜੇ ਦਿਨ ਫਿਰ ਸੁਰਿੰਦਰ ਨੇ ਆਪਣੇ ਬੇਟੇ ਮਨਪ੍ਰੀਤ ਲਈ ਦੋ ਕਟੋਰੇ ਹਲਵੇ ਦੇ ਬਣਾਏ ਅਤੇ ਫਿਰ ਉਸੇ ਤਰ੍ਹਾਂ ਇੱਕ ਕਟੋਰੇ ਦੇ ਉੱਪਰ ਦੋ ਬਦਾਮ ਰੱਖੇ ਹੋਏ ਸਨ ਅਤੇ ਦੂਸਰੇ ਦੇ ਉੱਪਰ ਕੁਝ ਵੀ ਨਹੀਂ ਸੀ। ਮਨਪ੍ਰੀਤ ਨੂੰ ਇੱਕ ਕਟੋਰਾ ਚੁਣਨ ਲਈ ਆਖਿਆ, ਪਰ ਇਸ ਵਾਰ ਮਨਪ੍ਰੀਤ ਨੇ ਆਪਣੇ ਪਿਤਾ ਜੀ ਨੂੰ ਕਿਹਾ ਤੁਸੀਂ ਕਟੋਰਾ ਪਹਿਲਾਂ ਚੁਣੋ, ਕਿਉਂਕਿ ਤੁਸੀਂ ਪਰਿਵਾਰ ਦੇ ਮੁਖੀ ਹੋ। ਤੁਹਾਡਾ ਯੋਗਦਾਨ ਪਰਿਵਾਰ ਦੇ ਵਿੱਚ ਸਭ ਤੋਂ ਵੱਧ ਹੈ। ਤੁਸੀਂ ਇੱਕ ਕਟੋਰਾ ਪਹਿਲਾਂ ਚੁਣ ਲਵੋਗੇ ਤਾਂ ਮੇਰੇ ਲਈ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ। ਮਨਪ੍ਰੀਤ ਦੇ ਪਿਤਾ ਜੀ ਬਹੁਤ ਖੁਸ਼ ਹੋਏ। ਉਹਨਾਂ ਨੂੰ ਇਹ ਸੁਣ ਕੇ ਬਹੁਤ ਵਧੀਆ ਲੱਗਿਆ ਅਤੇ ਉਹਨਾਂ ਨੇ ਜਿਸ ਉੱਪਰ ਦੋ ਬਦਾਮ ਰੱਖੇ ਹੋਏ ਸਨ, ਉਹ ਕਟੋਰਾ ਚੁਣ ਲਿਆ ਅਤੇ ਮਨਪ੍ਰੀਤ ਨੇ ਉਹ ਹਲਵਾ ਲੈ ਲਿਆ ਜਿਸ ਉੱਪਰ ਕੋਈ ਵੀ ਬਦਾਮ ਨਹੀਂ ਸੀ। ਪਰ ਜਦੋਂ ਉਸਨੇ ਸਾਰਾ ਹਲਵਾ ਖਾ ਲਿਆ ਤਾਂ ਹਲਵੇ ਦੇ ਥੱਲੇ 8 ਬਦਾਮ ਲੁਕੇ ਹੋਏ ਸਨ। ਮਨਪ੍ਰੀਤ ਦੇ ਪਿਤਾ ਜੀ ਮੁਸਕਰਾਏ ਅਤੇ ਮਨਪ੍ਰੀਤ ਵੱਲ ਪਿਆਰ ਨਾਲ ਦੇਖਦੇ ਹੋਏ ਆਖਿਆ, ਮੇਰੇ ਬੱਚੇ, ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਸਾਰੀ ਗੱਲ ਰੱਬ 'ਤੇ ਛੱਡ ਦਿੰਦੇ ਹੋ ਤਾਂ ਉਹ ਤੁਹਾਡੇ ਲਈ ਸਭ ਤੋਂ ਵਧੀਆ ਚੁਣੇਗਾ। ਜਦੋਂ ਤੁਸੀਂ ਕਿਸੇ ਦੀ ਭਲਾਈ ਬਾਰੇ ਸੋਚਦੇ ਹੋ ਤਾਂ ਤੁਹਾਡਾ ਵੀ ਹਮੇਸ਼ਾ ਚੰਗਾ ਹੀ ਹੋਵੇਗਾ ਅਤੇ ਚੰਗੀਆਂ ਚੀਜ਼ਾਂ ਹਮੇਸ਼ਾ ਹੀ ਤੁਹਾਡੇ ਨਾਲ ਹੋਣਗੀਆਂ। ਸਿੱਖਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ ਤਾਂ ਤੁਸੀਂ ਕਦੇ ਵੀ ਖਾਲੀ ਹੱਥ ਨਹੀਂ ਪਰਤੋਗੇ। ਇੱਕ ਵਧੀਆ ਅਤੇ ਸਾਰਥਕ ਜੀਵਨ ਤਾਂ ਹੀ ਜਿਊਇਆ ਜਾ ਸਕਦਾ ਹੈ ਜੇਕਰ ਸਾਡੀ ਸੋਚ ਸ਼ੁੱਧ ਹੋਵੇਗੀ ਅਤੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮੈਲ ਨਹੀਂ ਹੋਵੇਗੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੀ ਪਰਿਵਾਰਕ ਕਹਾਣੀਆਂ ਤੇ ਸਿੱਖਿਆਦਾਇਕ ਕਹਾਣੀਆਂ ਨੂੰ ਦੇਖਣ ਲਈ ਮੇਰੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।